ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਆਂ ਸਰਦਾਰ ਕੁਲਦੀਪ ਸਿੰਘ ਜੀ ਗੜਗੱਜ, ਮਾਨਯੋਗ ਜਥੇਦਾਰ ਸਾਹਿਬਾਨ ਸ਼੍ਰੀ ਕੇਸਗੜ੍ਹ ਸਾਹਿਬ, ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ। ਗੱਲ ਹੈਗੀ 2 ਦਿਨ ਪਹਿਲਾਂ ਦੀ, ਜਦੋਂ ਸਰਦਾਰ ਮਹਿਲ ਸਿੰਘ ਜੀ ਬੱਬਰ, ਜਿਨ੍ਹਾਂ ਦਾ ਪੰਥ ਦੇ ਵਿੱਚ ਬੜਾ ਵੱਡਾ ਨਾਂ ਹੈ ਤੇ ਬਹੁਤ ਵੱਡੀ ਕੁਰਬਾਨੀ ਹੈ, ਉਹ ਕਈ ਦਿਨ ਪਹਿਲਾਂ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜੇ ਸੀ ਤੇ ਉਹਨਾਂ ਦੀ ਯਾਦ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਨਾਈ ਗਈ। ਤੇ ਉਹਨਾਂ ਦੀ ਯਾਦ ਮਨਾਉਣ ਵਾਲਿਆਂ ਦੇ ਵਿੱਚ ਜਿੱਥੇ ਗਰਮ ਖਿਆਲੀ ਜਥੇਬੰਦੀਆਂ ਭਾਈ ਦਲਜੀਤ ਸਿੰਘ ਬਿੱਟੂ ਤੇ ਨਰੈਣ ਸਿੰਘ ਚੌੜਾ, ਇਹ ਸਾਰੇ ਸੱਜਣ ਪਹੁੰਚੇ ਸਨ। ਉੱਥੇ ਮਹਿਲ ਸਿੰਘ ਬੱਬਰ ਜੀ ਦਾ ਪਰਿਵਾਰ ਵੀ ਸ਼ਾਮਲ ਸੀ। ਉਹਨਾਂ ਦੇ ਭਾਣਜੇ, ਭਤੀਜੇ, ਰਿਸ਼ਤੇਦਾਰ, ਦੋਸਤ, ਮਿੱਤਰ ਸਾਰੇ ਆਏ ਸੀ। ਉੱਥੇ ਅਚਨਚੇਤ ਇੱਕ ਘਟਨਾ ਬੜੀ ਮੰਦਭਾਗੀ ਹੋਈ, ਜਿਹਨੇ ਜਿਹੜਾ ਪੰਥ ਦਾ ਹੈ, ਪੰਥ ਨੂੰ ਨਮੋਸ਼ੀ ਦੇ ਆਲਮ ਵਿੱਚ ਧੱਕਿਆ। ਉਹ ਕੀ ਸੀ? ਸਰਦਾਰ ਕੁਲਦੀਪ ਸਿੰਘ ਜਥੇਦਾਰ ਸਾਹਿਬ ਜਦੋਂ ਪਰਿਵਾਰ ਨੂੰ ਸਿਰਪਾਓ ਦੀ ਬਖਸ਼ਿਸ਼ ਕਰਨ ਲੱਗੇ, ਕੋਲ ਖੜ੍ਹੇ ਇੱਕ ਸ਼ਖਸ ਜਿਹੜਾ ਮਾਨ ਪਾਰਟੀ ਨਾਲ ਸੰਬੰਧਿਤ ਹੈ, ਜਰਨੈਲ ਸਿੰਘ ਸਖੀਰਾ, ਉਹ ਬੋਲਿਆ ਕਿ ਜਥੇਦਾਰ ਸਾਹਿਬ ਜੀ, ਤੁਸੀਂ ਸਰੋਪਾ ਨਾ ਦਿਓ, ਤੁਸੀਂ ਪੰਥ ਨੇ ਪ੍ਰਵਾਨ ਨਹੀਂ ਕੀਤੇ। ਕੀ ਜਰਨੈਲ ਸਿੰਘ ਸਖੀਰਾ ਪੰਥ ਹੈ? ਕੀ ਜਰਨੈਲ ਸਿੰਘ ਸਖੀਰੇ ਨੇ ਸਾਰੇ ਪੰਥ ਦਾ ਠੇਕਾ ਲਿਆ? ਜੇਕਰ ਕੁਲਦੀਪ ਸਿੰਘ ਦੇ ਵਿੱਚ ਕੀ ਭਾਈ, ਉਹਦੇ ਵਿੱਚ ਕੀ ਨੁਕਸ ਹੈ? ਸਰੋਪਾ ਤਾਂ ਇੱਕ ਗੁਰਸਿੱਖ ਵੀ ਦੇ ਸਕਦਾ ਹੈ। ਉਹ ਤੇ ਜਥੇਦਾਰ ਸੀ, ਕੇਸਗੜ੍ਹ ਸਾਹਿਬ ਦਾ ਜਥੇਦਾਰ ਹੈ, ਫਿਰ ਵੀ ਉਹਨੂੰ ਲਾਇਆ ਸਿੱਖਾਂ ਦੀ ਸਰਮੌਰ ਜਥੇਬੰਦੀ ਸੰਸਥਾ ਸ਼੍ਰੋਮਣੀ ਕਮੇਟੀ ਨੇ ਲਾਇਆ, ਕਿੰਨੀਆਂ ਸੰਗਤਾਂ ਨੇ ਲਾਇਆ, ਪਰ ਜਰਨੈਲ ਸਿੰਘ ਸਖੀਰੇ ਦਾ ਇਸ ਤਰ੍ਹਾਂ ਉਹਨਾਂ ਨੂੰ ਰੋਕਣਾ ਬਹੁਤ ਮੰਦਭਾਗਾ ਸੀ। ਤੇ ਇੱਕ ਮੈਂ ਜਰਨੈਲ ਸਿੰਘ ਸਖੀਰਾ ਨੂੰ ਇਹ ਪੁੱਛਣਾ ਚਾਹੁੰਦਾ ਹੈ ਕਿ ਕੀ ਸਰੋਪਾ ਉਹਨਾਂ ਤੋਂ ਦਵਾਉਣਾ ਚਾਹੀਦਾ ਸੀ ਜਿਹੜੇ ਜਥੇਦਾਰੀਆਂ ਛੱਡ ਕੇ ਭੱਜ ਗਏ? ਸਰਬੱਤ ਖਾਲਸਾ ਹੋਇਆ ਚੱਬੇ ਦੀ ਧਰਤੀ ਤੇ, ਉੱਥੇ ਆਖਿਆ ਜਾਂਦਾ ਕਿ 10 ਲੱਖ ਬੰਦੇ ਦਾ ਇਕੱਠ ਸੀ। 10 ਲੱਖ ਇਕੱਠ ਦੇ ਬੰਦੇ ਨੇ, ਉੱਥੇ ਜਥੇਦਾਰ ਕਿਹਨੂੰ ਲਾਇਆ?
ਬਲਜੀਤ ਸਿੰਘ ਦਾਦੂਵਾਲ, ਧਿਆਨ ਸਿੰਘ ਮੰਡ, ਅਮਰੀਕ ਸਿੰਘ ਅਜਨਾਲਾ ਤੇ ਜਗਤਾਰ ਸਿੰਘ ਹਵਾਰਾ ਨੂੰ ਛੱਡ ਕੇ ਕੀ ਤਿੰਨੇ ਜਥੇਦਾਰਾਂ ਨੇ ਆਪਣੀ ਡਿਊਟੀ ਨਿਭਾਈ? ਕੀ ਕੌਮ ਨੂੰ ਕੋਈ ਸੰਦੇਸ਼ ਦਿੱਤਾ? ਕੀ ਸਿੱਖ ਕੌਮ ਨੂੰ ਚੰਗਾ ਕੋਈ ਸੰਘਰਸ਼ ਵਿੱਢ ਕੇ ਦਿੱਤਾ? ਬੰਦੀ ਸਿੱਖ ਛੁਡਾ ਲਏ, ਜਗਤਾਰ ਹਵਾਰੇ ਨੂੰ ਛੁਡਾ ਲਿਆ, ਅਸਤੀਫੇ ਦੇ ਕੇ ਕਿਉਂ ਭੱਜੇ? ਜੇਕਰ ਸਰਬੱਤ ਖਾਲਸਾ ਨੇ ਉਹ ਜਥੇਦਾਰ ਲਾਏ ਸੀ, ਫਿਰ ਉਹਨਾਂ ਦੀਆਂ ਲੱਤਾਂ ਨੇ ਭਾਰ ਕਿਉਂ ਨਹੀਂ ਝੱਲਿਆ? ਜਾਂ ਬਣਦੇ ਨਾ ਭਾਈ, ਕੀ ਸਰੋਪਾ ਉਹਨਾਂ ਤੋਂ ਦਬਾਉਣਾ ਸੀ? ਕੁਲਦੀਪ ਸਿੰਘ ਗੜਗੱਜ ਉਹਨਾਂ ਨਾਲੋਂ ਚੰਗੇ ਨੇ, ਜਿਹੜੇ ਇੱਕ ਨਰਮ ਤੇ ਸ਼ਰੀਫ ਬੰਦੇ ਐ। ਉਹਨਾਂ ਦਾ ਵਿਰੋਧ ਕਾਹਦਾ ਕਰਕੇ ਹੋ ਰਿਹਾ ਹੈ? ਮਿਸ਼ਨਰੀ ਪ੍ਰਚਾਰ ਕਰਕੇ। ਹੋਰ ਕਿਸੇ ਦਾ ਉਹਨਾਂ ਨਾਲ ਵੱਟ ਦਾ ਰੌਲਾ ਨਹੀਂ। ਜੇਕਰ ਕਈ ਡੇਰਿਆਂ ਵਾਲੇ ਤੇ ਸੰਸਥਾਵਾਂ ਵਾਲੇ ਕੁਲਦੀਪ ਸਿੰਘ ਦਾ ਵਿਰੋਧ ਕਰਦੇ ਐ ਤੇ ਮਿਸ਼ਨਰੀ ਪ੍ਰਚਾਰਕ ਹੋਣ ਕਰਕੇ ਤੇ ਨਾਨਕਸ਼ਾਹੀ ਕੈਲੰਡਰ ਕਰਕੇ, ਕਿ ਕਿਤੇ ਡੇਰਿਆਂ ਦੇ ਵਿੱਚ ਸਿੱਖ ਰਹਿਤ ਮਰਯਾਦਾ ਲਾਗੂ ਨਾ ਕਰਦੇ, ਕਿਤੇ ਨਾਨਕਸ਼ਾਹੀ ਕੈਲੰਡਰ ਨੂੰ ਲਾਗੂ ਨਾ ਕਰਦੇ। ਇਹ ਗੱਲ ਤੋਂ ਸਾਰੇ ਡਰਦੇ ਐ, ਹੋਰ ਉਹਨਾਂ ਦੇ ਵਿੱਚ ਕੋਈ ਨੁਕਸ ਨਹੀਂ। ਮੈਂ ਜਰਨੈਲ ਸਿੰਘ ਸਕੀਰਾ ਨੂੰ ਪੁੱਛਣਾ ਚਾਹੁੰਦਾ ਹੈ, ਜਿਹੜੇ ਤੁਹਾਡੇ ਜਥੇਦਾਰ ਆ, ਜਿਨ੍ਹਾਂ ਦੇ ਨਾਲ ਤੂੰ ਰਹਿੰਦਾ ਹੈ, ਤੂੰ ਉਹਨਾਂ ਦੀ ਹਮਾਇਤ ਦੇ ਵਿੱਚ ਬੋਲਿਆ, ਬਹੁਤ ਮੰਦਭਾਗਾ ਸੀ। ਫਿਰ ਉਹਨਾਂ ਨੂੰ ਲਿਆਉਂਦਾ, ਉਹਨਾਂ ਤੋਂ ਸਰੋਪੇ ਦਵਾ ਦਿੰਦੇ। ਜਿਹੜੇ ਤੂੰ ਜਥੇਦਾਰ ਬਣਾਏ ਹੋਏ ਐ, ਉਹ ਭਾਈ ਜਥੇਦਾਰ ਕਿੱਥੇ ਸੀ? ਇੱਕ ਸ਼ਹੀਦ ਪਰਿਵਾਰ ਦਾ ਪ੍ਰੋਗਰਾਮ ਹੋਵੇ, ਉੱਥੇ ਸਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੇਵਾ ਕੀਤੀ ਹੋਵੇ, ਮਦਦ ਕੀਤੀ ਹੋਵੇ, ਉਹਨਾਂ ਦੀ ਯਾਦ ਦੇ ਵਿੱਚ ਪ੍ਰੋਗਰਾਮ ਕੀਤਾ ਹੋਵੇ ਤੇ ਤੂੰ ਉੱਥੇ ਜਥੇਦਾਰ ਸਾਹਿਬ ਦੀ ਬਦਨਾਮੀ ਕਰੇ, ਤੈਨੂੰ ਕਿਹਨੇ ਲਿਖ ਕੇ ਦਿੱਤਾ ਸੀ? ਬਹੁਤ ਹੀ ਮੰਦਭਾਗਾ ਹੈ। ਪਰ ਉੱਥੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਬੜਾ ਸਿਆਣਪ ਤੋਂ ਕੰਮ ਲਿਆ। ਉਹ ਹੱਥ ਬੰਨ੍ਹ ਕੇ, ਵਿਚਾਰੇ ਸ਼ਰੀਫ ਹੈ, ਪਿੱਛੇ ਹੋ ਗਏ। ਉਹ ਕਹਿੰਦੇ, ਕੋਈ ਗੱਲ ਨਹੀਂ ਭਾਈ, ਤੂੰ ਦੇ ਲੈ ਸਰੋਪੇ, ਅਸੀਂ ਤੇ ਪ੍ਰੋਗਰਾਮ ਦੇ ਵਿੱਚ ਹਾਜ਼ਰੀ ਲਵਾਉਣ ਆਏ ਆ। ਮਹਿਲ ਸਿੰਘ ਬੱਬਰ ਨੂੰ ਅਸੀਂ ਦਿਲੋਂ ਪਿਆਰ ਕਰਦੇ ਸੀ, ਜੇਕਰ ਨਹੀਂ ਸਰੋਪਾ ਦੇਣ ਦਿੰਦਾ ਤੇ ਸਰੋਪਾ ਤੂੰ ਦੇ ਲਾ। ਕੁਝ ਨਹੀਂ ਬੋਲੇ। ਜੇਕਰ ਉੱਥੇ ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਚੱਕ ਕੇ ਤੈਨੂੰ ਬਾਹਰ ਮਾਰਦੀ ਪਰਕਰਮਾ ਤੋਂ, ਫੇਰ ਚੰਗਾ ਸੀ?
ਫਿਰ ਤੁਸੀਂ ਕਹਿੰਦੇ ਗੁੰਡੇ ਰੱਖੇ ਹੋਏ ਆ ਕਮੇਟੀ ਨੇ, ਫਿਰ ਦੂਜੇ ਪਾਸੇ ਹੋ ਜਾਂਦੇ। ਇਸ ਤਰ੍ਹਾਂ ਦੋਸਤੋ, ਇਹ ਬਹੁਤ ਹੀ ਮੰਦਭਾਗਾ ਹੋਇਆ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ। ਜਥੇਦਾਰ ਸਾਰੇ ਦੀ ਇੱਜ਼ਤ ਕਰਨੀ ਚਾਹੀਦੀ ਹੈ, ਜਿਹੜਾ ਮਰਜ਼ੀ ਹੋਵੇ। ਜੋ ਕੰਮ ਉਹਨਾਂ ਨੇ ਉੱਥੇ ਕੀਤਾ, ਜਾਣਬੁੱਝ ਕੇ ਕੀਤਾ, ਸਾਰੀ ਪਹਿਲਾਂ ਸਕੀਮ ਬਣਾਈ ਹੋਈ ਸੀ, ਤਾਂ ਕਰਕੇ ਇਹ ਕੀਤਾ। ਮੈਂ ਇਹਦੀ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਾ। ਇੰਨੀਆਂ ਕੁ ਵਿਚਾਰਾਂ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।